ਲੈਬ ਹੈ, ਇਸ ਦੀ ਗ੍ਰਾਂਟ ਸਾਨੂੰ ਸਿਰਫ 3 ਲੱਖ ਰੁਪਏ ਆਈ ਸੀ। ਬਟ ਜਦੋਂ ਆਪਾਂ ਗ੍ਰਾਂਟ ਦਾ ਲੈਬ ਦਾ ਕੰਮ ਸ਼ੁਰੂ ਕੀਤਾ ਤੇ ਸਰ ਦੀ ਇੱਕੋ ਹੀ ਵਰਡਿੰਗ ਸੀ, "ਮੈਡਮ, ਕੰਮ ਵਧੀਆ ਹੋਣਾ ਚਾਹੀਦਾ, ਪੈਸੇ ਦੀ ਤੁਸੀਂ ਟੈਨਸ਼ਨ ਨਹੀਂ ਲੈਣੀ।" 3 ਲੱਖ ਗ੍ਰਾਂਟ ਆਉਣ ਦੇ ਬਾਅਦ ਸਰ ਨੇ 5.5 ਲੱਖ ਰੁਪਏ ਉਸ ਲੈਬ ਤੇ ਖਰਚ ਕੀਤਾ ਔਰ ਸਰ ਦੀ ਵਰਡਿੰਗ ਇਹੀ ਸੀ ਕਿ ਮੈਡਮ, ਕੰਮ ਨਹੀਂ ਰੁਕਣਾ ਚਾਹੀਦਾ, ਕੰਮ ਵਧੀਆ ਤੋਂ ਵਧੀਆ ਹੋਣਾ ਚਾਹੀਦਾ। ਔਰ ਸਾਡੀ ਲੈਬ ਅੱਜ ਬਹੁਤ ਅੱਛੀ ਬਣੀ। ਤੇ ਜੇ ਹੁਣ ਥੋੜੇ ਦਿਨ ਪਹਿਲਾਂ ਦੀ ਮੈਂ ਇੱਕ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਾਂ ਤੇ ਲਾਸਟ ਜਿਵੇਂ ਅੱਜ ਕੱਲ੍ਹ ਤੁਹਾਨੂੰ ਪਤਾ ਸਕੂਲਾਂ ਦੇ ਵਿੱਚ ਸਾਰਾ ਕੰਮ ਆਨਲਾਈਨ ਹੈ, ਕੋਈ ਲੈਪਟਾਪ ਤੇ ਕਰ ਰਿਹਾ, ਕੋਈ ਕੰਪਿਊਟਰ ਤੇ ਕਰ ਰਿਹਾ। ਜਿਵੇਂ ਸਕੂਲ ਦਾ ਕੰਮ ਕਰਦੇ ਸਮੇਂ ਸਾਡੇ ਕਿਸੇ ਦੇ ਫੋਨ ਦੀ ਬੈਟਰੀ ਡਾਊਨ ਹੋ ਗਈ ਜਾਂ ਕੁਝ ਹੋ ਗਿਆ ਤੇ ਸਰ ਨੂੰ ਲੱਗਾ ਕਿ ਸਾਡਾ ਸਕੂਲ ਦਾ ਕੰਮ ਉਸੇ ਟਾਈਮ ਰੁਕ ਜਾਂਦਾ ਹੈ। ਸਰ ਨੇ ਸਾਨੂੰ ਕਿਹਾ ਕਿ ਮੈਡਮ, ਇੱਕ ਨਾ ਚਾਰਜਿੰਗ ਪੁਆਇੰਟ ਅਰੇਂਜ ਕਰੋ, ਜਿਸ ਦੀ ਕੋਈ ਗ੍ਰਾਂਟ ਨਹੀਂ ਸੀ, ਕੋਈ ਕੁਝ ਨਹੀਂ ਸੀ। ਤੇ ਜੇ ਆਪਾਂ ਚਾਰਜਿੰਗ ਪੁਆਇੰਟ ਦੀ ਕੀਮਤ ਬਾਜ਼ਾਰ 'ਚ ਪਤਾ ਕੀਤੀ, ਉਸ ਦੀ ਕੀਮਤ 25,000 ਰੁਪਇਆ ਸੀ, ਜਿਸ ਦੀ ਕੋਈ ਗ੍ਰਾਂਟ, ਕੋਈ ਕੁਝ ਨਹੀਂ ਸੀ। ਸਰ ਨੇ ਕਿਹਾ, ਮੈਡਮ, ਕੰਮ ਸਕੂਲ ਦਾ ਰੁਕ ਜਾਂਦਾ ਜਦੋਂ ਫੋਨ ਦੀ ਬੈਟਰੀ ਡਾਊਨ ਹੋ ਜਾਂਦੀ ਹੈ, ਸਾਨੂੰ ਚਾਰਜਿੰਗ ਪੁਆਇੰਟ ਅਰੇਂਜ ਕਰਨਾ ਚਾਹੀਦਾ। 25,000 ਰੁਪਇਆ ਸਰ ਨੇ ਉਸੇ ਟਾਈਮ ਖਰਚ ਕਰਕੇ ਪਿਛਲੇ ਹਫਤੇ ਹੀ ਸਾਡੇ ਸਕੂਲ 'ਚ ਇੱਕ ਚਾਰਜਿੰਗ ਪੁਆਇੰਟ ਅਰੇਂਜ ਕੀਤਾ। ਸਰ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਕਿ ਜਿਹੜੇ ਲੱਗੇ ਕਿ ਜਿਸ 'ਤੇ ਸਕੂਲ ਦਾ ਕੰਮ ਰੁਕਦਾ ਜਾਂ ਕਿਸੇ ਟੀਚਰ ਨੂੰ ਜਾਂ ਕਿਸੇ ਸਟੂਡੈਂਟ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤੇ ਉਹ ਕੰਮ ਰੋਕ ਦੇਣ। ਸਰ ਆਪਣੇ ਕੋਲੋਂ ਵੀ ਪੈਸਾ ਖਰਚ ਕਰਕੇ ਉਸ ਚੀਜ਼ ਦੇ ਵਿੱਚ ਪੂਰਾ ਇੰਟਰਸਟ ਸ਼ੋ ਕਰਦੇ ਹੈ ਔਰ ਜੇ ਸਕੂਲ ਦੀ ਬਿਹਤਰੀ ਵਾਸਤੇ ਕੋਈ ਕੰਮ ਹੈ, ਕਦੀ ਕਿਸੇ ਉਸ ਕੰਮ ਤੋਂ ਮਨਾ ਨਹੀਂ ਕਰਦੇ। ਤੇ ਇਹ ਸਾਰੀਆਂ ਗੱਲਾਂ ਸਰ ਦੇ ਲਈ ਜ਼ੋਰਦਾਰ ਤਾੜੀਆਂ ਕੀਤੀਆਂ ਜਾਣ।